ਇਹ ਰੋਡ ਤੇ ਥੋੜਾ ਆਵਾਜਾਈ ਘੱਟ ਆ, ਕਿਤੇ ਕਿਤੇ ਕੋਈ ਨਾ ਕੋਈ ਗੱਡੀ ਆਉਂਦੀ ਆ। ਸਾਈਕਲਿੰਗ ਵਾਸਤੇ ਵਧੀਆ ਰੋਡ ਆ ਇਹ। ਤੇ ਸਾਈਕਲ 'ਚ ਘੱਟ ਹਵਾ ਹੋਣ ਕਰਕੇ ਟਾਇਰ 'ਚੋਂ ਜਿਹੜੀ ਇਹਦੀ ਆਵਾਜ਼ ਸੂੰ ਸੂੰ ਦੀ ਆਵਾਜ਼ ਆਉਂਦੀ ਆ। ਕੱਲ ਪੈਂਚਰ ਲਵਾਇਆ ਸੀ, ਪੈਂਚਰ ਹੋ ਗਿਆ ਸੀ ਤੇ ਉਹ ਹਵਾ ਘੱਟ ਪਾਈ ਆ, ਕਹਿੰਦਾ ਵੀ ਫਟ ਫੁੱਟ ਨਾ ਜਾਵੇ ਕਿਤੇ। ਟਾਇਰ ਪਤਲੇ ਹੁੰਦੇ ਆ ਤਾਂ ਕਰਕੇ ਕਹਿੰਦਾ ਹਵਾ ਮੱਠੀ ਮੱਠੀ ਜਿਹੀ ਠੀਕ ਰਹਿੰਦੀ ਆ। ਘਰੋਂ ਆਪਾਂ ਚੱਲੇ ਸੀ 5:30 ਵਜੇ ਤੇ ਮੈਨੂੰ ਲੱਗਦਾ 6:15, 6:30 ਦਾ ਟਾਈਮ ਹੋਣਾ ਹੁਣ, 6:15 ਲੱਗਦੇ ਆ। ਆਪਾਂ 20 ਕਿਲੋਮੀਟਰ ਆ ਗਏ ਤੇ ਹੌਲੀ ਹੌਲੀ ਆਏ ਸੀ। ਮੌਸਮ ਬਹੁਤ ਘੈਂਟ ਆ। ਸਵੇਰੇ ਸਵੇਰੇ ਆਸੇ ਪਾਸਿਓਂ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ, ਟਾਵੀਂ ਟਾਵੀਂ ਕੋਈ ਕਾਰ ਕੂਰ ਲੰਘਦੀ ਆ ਤੇ ਵਧੀਆ ਗੱਲਬਾਤ ਆ ਆਹ ਰੋਡ ਦੀ। ਬਾਈਪਾਸ, ਬਠਿੰਡਾ ਬਾਈਪਾਸ। ਇਹ ਆ ਗਿਆ ਜੀ ਪੁਲ। ਜਦੋਂ ਸਾਈਕਲ ਪੁਲ ਤੇ ਚੜਾਉਣਾ ਹੁੰਦਾ ਨਾ, ਉਦੋਂ ਥੋੜਾ ਜ਼ੋਰ ਵੱਧ ਲੱਗਦਾ ਹੁੰਦਾ। ਤੇ ਅੱਗੇ ਜਿਉਂ ਜਿਉਂ ਉੱਪਰ ਚੜਾਂਗੇ ਜ਼ੋਰ ਲੱਗਦਾ, ਪਰ ਇਹਦਾ ਇੱਕ ਫਾਇਦਾ ਇਹ ਵੀ ਹੈ ਵੀ ਜਦੋਂ ਪੁਲ ਨੀਵਾਂ ਹੋਊਗਾ ਉਦੋਂ ਕਾਫੀ ਦੂਰ ਤੱਕ ਪੈਡਲ ਮਾਰਨ ਦੀ ਲੋੜ ਨਹੀਂ ਪੈਂਦੀ। ਇੱਧਰ ਮਿੱਤਰ ਨਜ਼ਾਰੇ ਲੈਂਦਾ ਜਾਂਦਾ, ਚੰਗਾ ਡੱਕ ਲੱਗਿਆ, ਨਜ਼ਾਰੇ ਲੈਂਦਾ ਜਾਂਦਾ। ਸਵੇਰ ਦਾ ਉੱਠਣਾ ਤੇ ਉੱਠ ਕੇ ਜਿਹੜੀ ਆਪਾਂ ਸੈਰ ਤੇ ਜਾਂਦੇ ਹਾਂ ਜਾਂ ਕੋਈ ਸਾਈਕਲਿੰਗ ਕਰਦਾ ਜਾਂ ਕੋਈ ਵਾਕ ਕਰਦਾ ਜਾਂ ਕੋਈ ਬਾਈ ਭੱਜਦਾ, ਉਹ ਵੱਖਰਾ ਹੀ ਨਜ਼ਾਰਾ ਹੁੰਦਾ। ਬੰਦਾ ਸਾਰਾ ਦਿਨ ਫਰੈਸ਼ ਰਹਿੰਦਾ, ਪੂਰਾ ਫਰੈਸ਼। ਇੱਧਰ ਸੂਰਜ ਦੇਵਤਾ ਜੀ ਆਪਦਾ ਜਲਵਾ ਦਿਖਾਉਂਦੇ ਹੋਏ ਨਿਕਲ ਰਹੇ ਨੇ ਬਾਹਰ ਤੇ ਸਾਈਕਲ ਵੀ ਹੋਊਗਾ ਇੱਧਰ ਫੁੱਲ ਸਪੀਡਾਂ ਤੇ। ਲੈ ਹੁਣ ਕਾਫੀ ਦੇਰ ਤੱਕ ਪੈਡਲ ਮਾਰਨ ਦੀ ਲੋੜ ਨਹੀਂ ਪੈਣੀ, ਐਂ ਚੱਲਣਾ।
ਇੱਧਰ ਆ ਗਿਆ ਬੋਰਡ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਸ਼੍ਰੀ ਅੰਮ੍ਰਿਤਸਰ ਸਾਹਿਬ, ਫਰੀਦਕੋਟ, ਗੋਨਿਆਣਾ, ਚੰਡੀਗੜ੍ਹ, ਲੁਧਿਆਣਾ, ਸਾਰੇ ਰਾਹ ਜਿਹੜੇ ਆਹ ਚੁਰਸਤੇ ਚੋਂ ਪਾੜਦੇ ਆ, ਜਿਹਨੇ ਜਿਹਨੇ ਜਿੱਥੇ ਜਿੱਥੇ ਜਾਣਾ ਤੇ ਜਿੱਥੇ ਜਿੱਥੇ ਪਹੁੰਚਣਾ। ਨਹਿਰ ਦੇ ਕੰਢੇ ਤੇ ਬਣਿਆ ਹੋਇਆ ਸਾਈਕਲ ਟਰੈਕ ਤੇ ਆਪਾਂ ਉੱਥੋਂ ਨਿਕਲ ਰਹੇ ਹਾਂ। ਹੁਣ ਪਹਿਲਾਂ ਆਪਾਂ ਰੁੱਕ ਕੇ ਪਾਣੀ ਪੂਣੀ ਪੀਂਦੇ ਹਾਂ। ਤੇ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ, ਯਾਰਾਂ ਮਿੱਤਰਾਂ ਨੂੰ, ਦੋਸਤਾਂ ਨੂੰ, ਬੇਲੀਆਂ ਨੂੰ ਤੇ ਮਾਤਾ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਰਹੇ ਹੋ aklia family vlog. ਅੱਜ ਇਹ ਸਾਈਕਲ ਨੂੰ ਘੱਟੋ ਘੱਟ 2-2.5 ਸਾਲਾਂ ਬਾਅਦ ਬਾਹਰ ਕੱਢਿਆ। ਕੱਲ੍ਹ ਇਹਦੀ ਥੋੜ੍ਹੀ ਮੋਟੀ ਮੁਰੰਮਤ ਕਰਾਈ ਸੀਗੀ, ਟਾਇਰ ਸੀ ਜਿਹੜਾ ਪੈਂਚਰ ਹੋਇਆ ਸੀ ਤੇ ਆਹ ਰੰਗ ਦੇ ਛਿੱਟੇ ਪਏ ਹੋਏ ਆ, ਕਿਉਂਕਿ ਜਦੋਂ ਕਲੀ ਕੁਲੀ ਦਾ ਕੰਮ ਚੱਲਦਾ ਸੀ ਤਾਂ ਇਹ ਵਿਚਾਰਾ ਉਵੇਂ ਖੜਾ ਸੀ ਕਬਾੜ ਬਣ ਕੇ। ਕੱਲ੍ਹ ਠੀਕ ਠੂਕ ਕਰਾਇਆ, ਪੈਂਚਰ ਪੁੰਚਰ ਲਵਾਇਆ ਇਹਦੇ ਤੇ ਅੱਜ ਝੋਟਾ ਘੈਂਟ ਆ ਪੂਰਾ। ਟਾਈਮ ਕਾਫੀ ਹੋ ਗਿਆ ਤੇ ਆਪਾਂ ਵੀ ਚੱਲਦੇ ਹਾਂ ਹੁਣ ਘਰੇ। ਮੈਨੂੰ ਲੱਗਦਾ ਦੁਬਾਰਾ ਫੇਰ ਪੈਂਚਰ ਹੋ ਗਿਆ, ਹਵਾ ਘੱਟ ਹੋ ਗਈ ਇਹਦੇ 'ਚ। ਪਿੱਛੇ ਤਾਂ ਠੀਕ ਹੈ। ਚਲ। ਲਓ ਜੀ, ਆਪਾਂ ਆ ਗਏ ਹਾਂ ਘਰੇ। ਮੈਨੂੰ ਐਂ ਲੱਗਦਾ ਜਿਵੇਂ ਸਾਰੇ ਸੁੱਤੇ ਪਏ ਆ।
ਤੇ ਇੱਧਰ ਪਏ ਨੇ ਬੋਰਡ ਬੂਡ, ਲੱਕੜ ਦੇ ਬੋਰਡ, ਕਿਉਂਕਿ ਘਰੇ ਲੱਕੜ ਦਾ ਕੰਮ ਚੱਲ ਰਿਹਾ। ਲਓ ਵੀ ਘਰੇ ਹੁਣ। ਤੇ ਅੱਜ ਹੈ ਜਸਮਨ ਦਾ ਬਰਥਡੇ। ਜਸਮਨ ਕਿੱਥੇ? ਜਸਮਨ ਉੱਤੋਂ। Jasman, hello, happy birthday Jasman, happy birthday.
Happy birthday.
Happy birthday to you.
Thank you.
ਮੇਰਾ ਬੱਚਾ, happy birthday.
Thank you.
ਆਪਾਂ ਵੀ ਘਰੇ ਮਾੜੀ ਮੋਟੀ ਥੋੜੀ ਮੋਟੀ ਗਾਰਡਨਿੰਗ ਕਰ ਲੈਂਦੇ ਆ। ਇੱਕ ਆਹ ਬਾੜੀ ਲੱਗੀ ਹੋਈ ਹੈ ਬਾਹਰ ਤੇ ਇੱਧਰ ਮਿਰਚਾਂ ਦੇ ਬੂਟੇ, ਮਿਰਚਾਂ ਲੱਗ ਗਈਆਂ। ਬੈਂਗਣੀ ਸੀ, ਬੈਂਗਣੀ ਦੇ ਬੂਟੇ ਨੂੰ ਫਲ ਪੈ ਗਿਆ ਤੇ ਨਾਲੋਂ ਨਾਲ ਲੱਗ ਰਿਹਾ ਪਾਣੀ। ਇੱਧਰ ਪੁਦੀਨਾ ਸਾਹਿਬ। ਸੋ ਦੋਸਤੋ, ਜਿਵੇਂ ਤੁਹਾਨੂੰ ਮੈਂ ਸਵੇਰੇ ਵੀ ਦੱਸਿਆ ਸੀ ਕਿ ਅੱਜ ਜਸਮਨ ਦਾ ਬਰਥਡੇ ਆ ਤੇ ਜਸਮਨ ਕੇਕ ਕੱਟਣ ਦੀ ਤਿਆਰੀ 'ਚ ਆ।
ਤੇ ਆ ਇੱਥੇ ਲਾ ਦੇ, ਇੱਥੇ ਲਾ ਦੇ ਅੱਡ, ਇਹ ਨਹੀਂ ਬੁਝਾਉਣੀ।
ਇਹ ਪਈਆਂ ਵਿੱਚ ਯਾਰ ਉਹ, ਠੀਕ ਹੈ।
ਜਸਮਨ ਦੀ ਸਪੈਲਿੰਗ ਕੀ ਹੈ?
ਤੂੰ ਕੁਝ ਕਹਿਣਾ ਚਾਹਣਾ? ਗੀਤ ਸੁਣਾ ਦੇ ਯਾਰ ਸਰੋਤਿਆਂ ਨੂੰ।
ਜੇ
ਹਾਂ ਜਸਮਨ, ਕੋਈ ਸੌਂਗ ਸੁਣਾ ਦੇ ਯਾਰ।
ਕੇਕ ਕੱਟਣ ਤੋਂ ਬਾਅਦ।
ਕੇਕ ਕੱਟਣ ਤੋਂ ਬਾਅਦ ਸੁਣਾਏਗਾ।
ਆ ਨਹੀਂ ਬੁਝਾਉਣੀ, ਚੰਗਾ ਚਲੋ ਚਲੋ ਬੁਝਾ ਪਹਿਲਾਂ।
ਕਿਉਂ?
ਚਲੋ।
ਚੱਲ ਜਲਦੀ, 1, 2, 3, ਗੋ।
ਫੂਕ ਮਾਰ ਦੇ।
ਹੈਪੀ।
ਹੁਣ ਮੈਨੂੰ ਉਹਨੂੰ ਖਾਣ ਦੋ ਬਸ।
ਚਲੋ ਹਟ ਜਾਓ, ਮੈਂ ਪਾ ਕੇ ਦਿੰਨੀ ਆ ਪਲੇਟ 'ਚ।
ਘਰੇ ਅਸੀਂ ਕੇਕ ਕੱਟ ਲਿਆ ਸੀ ਤੇ ਉਸ ਤੋਂ ਬਾਅਦ ਬੱਚੇ ਕਹਿੰਦੇ ਵੀ ਬਾਹਰ ਜਾ ਕੇ ਡਿਨਰ ਵਗੈਰਾ ਕਰਨਾ। ਤੇ ਇੱਧਰ ਸਾਡੀ ਸਰਦਾਰਨੀ ਜੀ ਬੈਠੇ ਨੇ ਸਾਹਮਣੇ, ਇਹਨਾਂ ਕੋਲੇ ਮੈਨੂ ਡਿਸਾਈਡ ਕਰ ਰਹੇ ਨੇ ਕੀ ਮੰਗਾਉਣਾ, ਕੀ ਨਹੀਂ ਮੰਗਾਉਣਾ। ਕੀ ਮੰਗਾਉਣਾ?
ਬੱਚਿਆਂ ਦੀ ਚੁਆਇਸ ਹੀ ਦੇਖਾਂਗੇ। ਅੱਜ ਬੱਚਿਆਂ ਦਾ ਦਿਨ ਹੈ ਤੇ ਜੋ ਬੱਚਿਆਂ ਨੂੰ ਪਸੰਦ ਹੋਊਗਾ। ਵੈਸੇ ਜਸਮਨ ਨੂੰ ਮੋਸਟਲੀ ਪਨੀਰ ਪਸੰਦ ਆਉਂਦਾ ਤੇ ਉਹ ਪਨੀਰ ਹੀ ਆਰਡਰ ਕਰਦਾ ਹੁੰਦਾ। ਤੇ ਹਰਮਨ ਦੇਖੋ, ਬੱਚੇ ਨਾ ਉੱਥੇ ਬੈਡਮਿੰਟਨ ਦਾ ਹੈਗਾ ਮਤਲਬ ਕੋਰਟ ਹੈ, ਉਹਦੇ ਵਿੱਚ ਗਏ ਆ ਖੇਡਣ, ਸ਼ਾਇਦ ਦੇਖਣ ਗਏ ਆ, ਆ ਜਾਂਦੇ ਉਹਨੂੰ।
ਕੋਰਟ।
ਸਟਾਰਟਰ ਦੇ ਵਿੱਚ ਨਾ ਮੈਂ ਆਪ ਹੀ ਆਰਡਰ ਕਰਤਾ, ਵੈਸੇ ਸਾਡੇ ਗੈਸਟ ਵੀ ਹਜੇ ਆਉਣ ਵਾਲੇ ਆ। ਤੇ ਇੱਕ ਹਨੀ ਚਿਲੀ ਕੂਲੀਫਲਾਵਰ ਤੇ ਚੀਜ਼ ਚਿਲੀ, ਬੱਚਿਆਂ ਨੂੰ ਚੀਜ਼ ਜ਼ਿਆਦਾ ਪਸੰਦ ਹੈ, ਇਸ ਕਰਕੇ ਉਹ ਆਰਡਰ ਕੀਤਾ। ਤੇ ਸਟਾਰਟਰ ਇੱਕ ਵਾਰੀ ਆਰਡਰ ਕਰਤਾ, ਉਹ ਆ ਜਾਊਗਾ, ਓਨਾ ਚਿਰ ਅਸੀਂ ਵੇਟ ਕਰਦੇ।
ਛੋਟੀ ਜਿਹੀ ਗੈਦਰਿੰਗ ਰੱਖੀ ਅਸੀਂ, ਜਿਹਦੇ 'ਚ ਜਸਮਨ ਦੇ ਫਰੈਂਡ ਆ ਤੇ ਹਰਮਨ ਦੇ ਫਰੈਂਡ ਆ ਇੱਕ ਦੋ, ਬਸ ਉਹਨਾਂ ਦੀ ਅਸੀਂ ਵੇਟ ਕਰ ਰਹੇ ਹਾਂ, ਉਹ ਆਉਂਦੇ ਆ, ਫਿਰ ਅਸੀਂ ਡਿਨਰ ਸਟਾਰਟ ਕਰਾਂਗੇ ਤੇ ਘਰੇ ਜਾਵਾਂਗੇ।